ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਲੌਂਗੀ ਦੇ ਸ਼ਮਸ਼ਾਨ ਘਾਟ ਦੀਆਂ, ਜਿੱਥੇ Punjabi Industry ਦੇ ਕਾਮੇਡੀਅਨ Jaswinder Bhalla ਦਾ ਅੰਤਿਮ ਸੰਸਕਾਰ ਹੋਵੇਗਾ। ਦੱਸ ਦਈਏ ਕਿ ਬੀਤੇ ਦਿਨੀ ਸਵੇਰੇ ਤੜਕੇ 4 ਵਜੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਉਹਨਾਂ ਨੂੰ ਬ੍ਰੇਨ ਸਟ੍ਰੋਕ ਹੁੰਦਾ ਹੈ, ਜਿਸ ਤੋਂ ਬਾਅਦ ਖੂਨ ਜੋ ਆ ਜੰਮ ਜਾਂਦਾ, ਜਿਸ ਕਰਕੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਤੇ ਅੱਜ ਬਲੌਂਗੀ ਦੇ ਇਸ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਦੱਸ ਦਈਏ ਕਿ ਇੱਥੇ ਸੀਐਮ ਭਗਵੰਤ ਮਾਨ ਸਾਹਿਬ ਵੀ ਪਹੁੰਚ ਸਕਦੇ ਨੇ, ਉਹਨਾਂ ਦੀ ਸਿਕਿਉਰਿਟੀ ਵੀ ਇੱਥੇ ਪਹੁੰਚ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਪੂਰੀ ਜੋ ਹੈ ਦੇਖਰੇਖ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ Punjabi actor ਸਿੰਗਰ ਦਲਜੀਤ ਦੋਸਾਂਝ ਵੀ ਜੋ ਆ ਇਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋ ਸਕਦੇ ਆ। ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ ਦਲਜੀਤ ਦੋਸਾਂਝ ਵੀ Jaswinder Bhalla ਦੇ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਣਗੇ। ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਬ੍ਰੇਨ ਸਟ੍ਰੋਕ ਦੇ ਕਰਕੇ, ਜਿਸ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਕਲਾਕਾਰ, ਗਿੱਪੀ ਗਰੇਵਾਲ ਹੋ ਗਏ ਤੇ ਹੋਰ ਬਹੁਤ ਸਾਰੇ ਕਲਾਕਾਰ ਜੋ ਆ ਘਰ ਦੇ ਵਿੱਚ ਘਰ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਅਫਸੋਸ ਜ਼ਾਹਰ ਕਰਨ ਆਏ ਸੀਗੇ। ਤੇ ਅੱਜ ਕੱਲ ਵੀ ਸੀਐਮ ਭਗਵੰਤ ਮਾਨ ਸਾਹਿਬ ਪਹੁੰਚੇ ਸੀਗੇ ਤੇ ਅੱਜ ਵੀ ਉਹਨਾਂ ਦੀ ਸਿਕਿਉਰਿਟੀ ਇੱਥੇ ਪਹੁੰਚ ਚੁੱਕੀ ਹੈ ਤੇ ਉਹ ਵੀ ਅੰਤਿਮ ਸੰਸਕਾਰ ਦੇ ਵਿੱਚ, Jaswinder Bhalla ਦੇ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਣਗੇ। ਦਲਜੀਤ ਦੋਸਾਂਝ ਵੀ ਸ਼ਾਮਿਲ ਹੋਣਗੇ। ਦੱਸ ਦਈਏ ਕਿ ਜਦੋਂ Jaswinder Bhalla ਦੇ ਦੋਸਤ ਮੁਕੁਲ ਜੀ ਦੇ ਨਾਲ ਗੱਲਬਾਤ ਕੀਤੀ ਗਈ, ਮੁਕੁੰਦ ਜੀ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ 11:30 ਵਜੇ ਦੇ ਕਰੀਬ ਜੋ ਆ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੀ ਦੇਹ ਨੂੰ ਰੱਖਿਆ ਜਾਵੇਗਾ Jaswinder Bhalla ਦੀ, ਤਾਂ ਉਸ ਤੋਂ ਬਾਅਦ 1 ਵਜੇ ਦੇ ਕਰੀਬ ਅੰਤਿਮ ਸੰਸਕਾਰ ਦੇ ਲਈ ਜੋ ਆ ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਅੱਜ ਸੰਸਕਾਰ ਹੋਵੇਗਾ। ਪੂਰੀ Punjabi Industry ਦੇ ਵਿੱਚ ਸੋਗ ਦੀ ਲਹਿਰ ਹੈ, ਹਰ ਕੋਈ ਇਸ ਗਮ ਦੇ ਵਿੱਚ ਡੁੱਬਿਆ ਹੋਇਆ ਤੇ ਕਹਿ ਰਹੇ ਹੈ ਕਿ Punjabi Industry ਦੇ ਇੱਕ ਯੁੱਗ ਦਾ ਅੰਤ ਹੋ ਗਿਆ, ਕਿਉਂਕਿ Jaswinder Bhalla ਜਿਨ੍ਹਾਂ ਦੇ ਵੱਲੋਂ ਬਿਹਤਰੀਨ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ, ਸ਼ਨਕਾਟਾ ਦੇ ਜ਼ਰੀਏ ਲੋਕ ਉਹਨਾਂ ਨੂੰ ਜਾਣਨਾ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਬਹੁਤ ਬਿਹਤਰੀਨ ਕੰਮ ਦੇ ਲਈ ਉਹ ਜਾਣੇ ਜਾਂਦੇ ਸੀਗੇ ਤੇ ਅੱਜ ਉਹ ਸਾਡੇ ਦਰਮਿਆਨ ਮੌਜੂਦ ਨਹੀਂ ਹੈ, ਇੱਕ ਵੱਡਾ ਘਾਟਾ ਹੈ। ਤਾਂ ਦੱਸ ਦਈਏ ਕਿ ਦਲਜੀਤ ਦੋਸਾਂਝ ਹੋਰ Punjabi Industry ਦੇ ਬਹੁਤ ਸਾਰੇ ਕਲਾਕਾਰ ਅੰਤਿਮ ਸੰਸਕਾਰ 'ਚ ਸ਼ਾਮਿਲ ਹੋ ਸਕਦੇ ਆ। ਸੀਐਮ ਭਗਵੰਤ ਮਾਨ ਸਾਹਿਬ ਵੀ ਇਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣਗੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਲੌਂਗੀ ਦੇ ਸ਼ਮਸ਼ਾਨ ਘਾਟ ਦੀਆਂ, ਜਿੱਥੇ Punjabi Industry ਦੇ ਕਾਮੇਡੀਅਨ Jaswinder Bhalla ਦਾ ਅੰਤਿਮ ਸੰਸਕਾਰ ਹੋਵੇਗਾ। ਦੱਸ ਦਈਏ ਕਿ ਬੀਤੇ ਦਿਨੀ ਸਵੇਰੇ ਤੜਕੇ 4 ਵਜੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਉਹਨਾਂ ਨੂੰ ਬ੍ਰੇਨ ਸਟ੍ਰੋਕ ਹੁੰਦਾ ਹੈ, ਜਿਸ ਤੋਂ ਬਾਅਦ ਖੂਨ ਜੋ ਆ ਜੰਮ ਜਾਂਦਾ, ਜਿਸ ਕਰਕੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਤੇ ਅੱਜ ਬਲੌਂਗੀ ਦੇ ਇਸ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਦੱਸ ਦਈਏ ਕਿ ਇੱਥੇ ਸੀਐਮ ਭਗਵੰਤ ਮਾਨ ਸਾਹਿਬ ਵੀ ਪਹੁੰਚ ਸਕਦੇ ਨੇ, ਉਹਨਾਂ ਦੀ ਸਿਕਿਉਰਿਟੀ ਵੀ ਇੱਥੇ ਪਹੁੰਚ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਪੂਰੀ ਜੋ ਹੈ ਦੇਖਰੇਖ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ Punjabi actor ਸਿੰਗਰ ਦਲਜੀਤ ਦੋਸਾਂਝ ਵੀ ਜੋ ਆ ਇਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋ ਸਕਦੇ ਆ। ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ ਦਲਜੀਤ ਦੋਸਾਂਝ ਵੀ Jaswinder Bhalla ਦੇ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਣਗੇ। ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਬ੍ਰੇਨ ਸਟ੍ਰੋਕ ਦੇ ਕਰਕੇ, ਜਿਸ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਕਲਾਕਾਰ, ਗਿੱਪੀ ਗਰੇਵਾਲ ਹੋ ਗਏ ਤੇ ਹੋਰ ਬਹੁਤ ਸਾਰੇ ਕਲਾਕਾਰ ਜੋ ਆ ਘਰ ਦੇ ਵਿੱਚ ਘਰ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਅਫਸੋਸ ਜ਼ਾਹਰ ਕਰਨ ਆਏ ਸੀਗੇ ਤੇ ਅੱਜ ਕੱਲ ਵੀ ਸੀਐਮ ਭਗਵੰਤ ਮਾਨ ਸਾਹਿਬ ਪਹੁੰਚੇ ਸੀਗੇ ਤੇ ਅੱਜ ਵੀ ਉਹਨਾਂ ਦੀ ਸਿਕਿਉਰਿਟੀ ਇੱਥੇ ਪਹੁੰਚ ਚੁੱਕੀ ਹੈ ਤੇ ਉਹ ਵੀ ਅੰਤਿਮ ਸੰਸਕਾਰ ਦੇ ਵਿੱਚ, Jaswinder Bhalla ਦੇ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਣਗੇ। ਦਲਜੀਤ ਦੋਸਾਂਝ ਵੀ ਸ਼ਾਮਿਲ ਹੋਣਗੇ। ਦੱਸ ਦਈਏ ਕਿ ਜਦੋਂ Jaswinder Bhalla ਦੇ ਦੋਸਤ ਮੁਕੁਲ ਜੀ ਦੇ ਨਾਲ ਗੱਲਬਾਤ ਕੀਤੀ ਗਈ, ਮੁਕੁੰਦ ਜੀ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ 11:30 ਵਜੇ ਦੇ ਕਰੀਬ ਜੋ ਆ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੀ ਦੇਹ ਨੂੰ ਰੱਖਿਆ ਜਾਵੇਗਾ Jaswinder Bhalla ਦੀ, ਤਾਂ ਉਸ ਤੋਂ ਬਾਅਦ 1 ਵਜੇ ਦੇ ਕਰੀਬ ਅੰਤਿਮ ਸੰਸਕਾਰ ਦੇ ਲਈ ਜੋ ਆ ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਅੱਜ ਸੰਸਕਾਰ ਹੋਵੇਗਾ। ਪੂਰੀ Punjabi Industry ਦੇ ਵਿੱਚ ਸੋਗ ਦੀ ਲਹਿਰ ਹੈ, ਹਰ ਕੋਈ ਇਸ ਗਮ ਦੇ ਵਿੱਚ ਡੁੱਬਿਆ ਹੋਇਆ ਤੇ ਕਹਿ ਰਹੇ ਹੈ ਕਿ Punjabi Industry ਦੇ ਇੱਕ ਯੁੱਗ ਦਾ ਅੰਤ ਹੋ ਗਿਆ, ਕਿਉਂਕਿ Jaswinder Bhalla ਜਿਨ੍ਹਾਂ ਦੇ ਵੱਲੋਂ ਬਿਹਤਰੀਨ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ, ਸ਼ਨਕਾਟਾ ਦੇ ਜ਼ਰੀਏ ਲੋਕ ਉਹਨਾਂ ਨੂੰ ਜਾਣਨਾ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਬਹੁਤ ਬਿਹਤਰੀਨ ਕੰਮ ਦੇ ਲਈ ਉਹ ਜਾਣੇ ਜਾਂਦੇ ਸੀਗੇ ਤੇ ਅੱਜ ਉਹ ਸਾਡੇ ਦਰਮਿਆਨ ਮੌਜੂਦ ਨਹੀਂ ਹੈ, ਇੱਕ ਵੱਡਾ ਘਾਟਾ ਹੈ। ਤਾਂ ਦੱਸ ਦਈਏ ਕਿ ਦਲਜੀਤ ਦੋਸਾਂਝ, ਹੋਰ Punjabi Industry ਦੇ ਬਹੁਤ ਸਾਰੇ ਕਲਾਕਾਰ ਅੰਤਿਮ ਸੰਸਕਾਰ 'ਚ ਸ਼ਾਮਿਲ ਹੋ ਸਕਦੇ ਆ। ਸੀਐਮ ਭਗਵੰਤ ਮਾਨ ਸਾਹਿਬ ਵੀ ਇਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣਗੇ।